ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਆਪਾਂ ਦੋ ਤਿੰਨ ਦਿਨ ਹੋ ਗਏ ਵੀਡੀਓ ਪਾਈ ਸੀਗੀ ਪੀ ਆਰ ਇੱਕ ਸੌ ਛੱਬੀ ਬਾਰੇ ਵੀ ਇਹਦਾ ਸਰਕਾਰ ਨਾਲ ਜਿਹੜਾ ਰੇੜਕਾ ਸੈਲਰ ਮਾਲਕਾਂ ਦਾ ਉਹ ਖਤਮ ਨਹੀਂ ਹੋ ਰਿਹਾ ਤੇ ਪੀ ਆਰ ਇੱਕ ਸੌ ਛੱਬੀ ਉਹਦਾ ਭਵਿੱਖ ਜਿਹੜਾ ਧੁੰਦਲਾ ਹੀ ਦਿਖ ਰਿਹਾ ਹੈਗਾ ਹਜੇ ਤੱਕ ਫਿਲਹਾਲ, ਕਿਉਂਕਿ ਜਿੰਨੇ ਵੀ ਆਪਾਂ ਕੰਟੈਕਟ ਦੇ ਵਿੱਚ ਆਪਣੇ ਕਿਸਾਨ ਵੀਰ ਜਾਂ ਹੋਰ ਵੀਰ ਹੈਗੇ ਨੇ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਕੇ ਆਪਾਂ ਨੂੰ ਪਤਾ ਲੱਗਿਆ ਉਹ ਇਹੀ ਹੈ ਵੀ ਫਿਲਹਾਲ ਇਸ ਤੋਂ ਹੱਥ ਪਿੱਛੇ ਹੀ ਖਿੱਚ ਰਹੇ ਨੇ ਸੈਲਰ ਮਾਲਕ ਨੇ ਜਿਹੜੇ। ਉਹ ਇਸ ਤੋਂ ਕੀ ਹੱਥ ਖਿੱਚ ਰਹੇ ਨੇ, ਉਹ ਸਾਰੇ ਝੋਨੇ ਦੀ ਖਰੀਦ ਤੋਂ ਹੀ ਹੱਥ ਪਿੱਛਾਂ ਖਿੱਚਣ ਲੱਗ ਜਾਣਗੇ। ਕਿਉਂਕਿ ਕਿਸਾਨ ਵੀਰੋ, ਗੱਲ ਕੀ ਹੈ, ਜਿਹੜੇ ਸੈਲਰ ਮਾਲਕਾਂ ਨੇ ਝੋਨੇ ਦੀ ਪਿਛਲੇ ਸਾਲ ਖਰੀਦ ਕਰਕੇ ਉਸ ਨੂੰ ਆਪਣੇ ਸੈਲਰਾਂ ਦੇ ਵਿੱਚ ਰੱਖਿਆ ਹੋਇਆ ਸੀਗਾ, ਚੌਲ ਬਣਾ ਕੇ ਰੱਖੇ ਹੋਏ ਸੀਗੇ ਕੱਢ ਕੇ ਇਹਨਾਂ ਦੇ, ਉਹਦੀ ਪ੍ਰੋਪਰ ਕਿਸਾਨ ਵੀਰੋ ਲਿਫਟਿੰਗ ਨਾ ਹੋਣ ਕਰਕੇ ਸੈਲਰ ਮਾਲਕਾਂ ਕੋਲ ਸਟਾਕ ਹੀ ਬਹੁਤ ਜ਼ਿਆਦਾ ਪਿਆ ਗਾ। ਦੇਖੋ, ਜੋ ਆਪਾਂ ਨੂੰ ਖਬਰਾਂ ਮਿਲਦੀਆਂ ਨੇ ਜਿਹਦੇ ਨਿਰਧਾਰਤ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਲਿਫਟਿੰਗ ਨਾ ਹੋਣ ਕਰਕੇ ਸੈਲਰ ਮਾਲਕ ਨੇ ਜਿਹੜੇ, ਉਹਨਾਂ ਕੋਲ ਜਗ੍ਹਾ ਹੀ ਨਹੀਂ ਹੈਗੀ ਅੱਗੇ ਨਵਾਂ ਝੋਨਾ ਖਰੀਦ ਕੇ ਰੱਖਣ ਦੇ ਲਈ। ਦੇਖੋ, ਚਲੋ ਮੈਂ ਜਿੰਨੇ ਕੁ ਸੈਲਰ ਦੇਖੇ ਨੇ ਖਾਲੀ ਦੇਖੇ ਨੇ, ਬਾਕੀ ਹੋ ਵੀ ਸਕਦਾ ਵੀ ਮੰਨ ਕੇ ਪ੍ਰੋਬਲਮ ਹੋਵੇ ਵੀ ਇਹ, ਪਰ ਗੱਲਬਾਤ ਕਿਸਾਨ ਵੀਰੋ ਇਹ ਕਰਨੀ ਆਪਾਂ ਨੇ ਅੱਜ ਵੀ ਦੇਖੋ, ਪਹਿਲਾਂ ਸੈਲਰ ਖਾਲੀ ਹੁੰਦੇ ਸੀਗੇ, ਆੜ੍ਹਤ ਤੇ ਆੜ੍ਹਤੀ ਐਸੋਸੀਏਸ਼ਨ ਤੇ ਸੈਲਰ ਮਾਲਕ ਦਾ ਜਿਹੜਾ ਸੰਬੰਧ ਆ ਬਹੁਤ ਗੂੜਾ ਹੁੰਦਾ, ਵੀ ਉਹਨਾਂ ਨੇ ਮੰਨ ਕੇ ਚਲੋ ਆਹ ਟਾਈਮ ਦੇ ਵਿੱਚ ਪੂਰੇ ਐਨ ਆਪਦੇ ਪ੍ਰਬੰਧ ਨੇ ਜਿਹੜੇ ਤਾਮਜਾਮ ਨੇ ਪੂਰੇ ਕਰ ਲੈਣੇ ਹੁੰਦੇ ਸੀ ਵੀ ਝੋਨੇ ਦੀ ਹੁਣ ਖਰੀਦ ਕਰਾਂਗੇ ਤੇ ਸੈਲਰਾਂ ਦੇ ਵਿੱਚ ਆਊਗਾ ਤੇ ਆਪਾਂ ਸਰਕਾਰ ਨੂੰ ਚੌਲ ਕੱਢ ਕੇ ਦਵਾਂਗੇ। ਤਾਂ ਪਿਛਲੇ ਸਾਲ ਦਾ ਜੋ ਰੌਲਾ ਚੱਲ ਰਿਹਾ ਹੈ, ਚੌਲ ਘਟ ਗਏ, ਝੋਨਾ ਗਿੱਲਾ ਚਲੀ ਚਲਿਆ ਗਿਆ, ਚੌਲ ਘਟ ਗਏ, ਟੋਟਾ ਬਣ ਗਿਆ, ਸੈਲਰ ਮਾਲਕਾਂ ਦੇ ਕੁਛ ਪੱਲੇ ਨਹੀਂ ਪਿਆ ਗਿਆ, ਇਹ ਇਹ ਗੱਲਾਂ ਚੱਲ ਰਹੀਆਂ ਨੇ। ਪਰ ਮੈਂ ਕਿਸਾਨ ਵੀਰੋ ਗੱਲ ਇਹ ਕਰਦਾ ਵੀ ਜਿੱਦਾਂ ਇਸ ਵਾਰ ਮਾਹੌਲ ਬਣਿਆ ਹੋਇਆ ਗਾ ਝੋਨੇ ਦਾ, ਉਹਦੇ ਲਈ ਆਪਾਂ ਨੂੰ ਬਹੁਤ ਇੱਕ ਵੱਡੀ ਜਿਹੜੀ ਸੇਧ ਆ ਉਹ ਮਿਲਣ ਵਾਲੀ ਆ ਵੀ ਵੀਰੇ ਗਿੱਲਾ ਝੋਨਾ ਮੰਡੀ ਦੇ ਵਿੱਚ ਬਿਲਕੁਲ ਵੀ ਨਹੀਂ ਲੈ ਕੇ ਜਾਣਾ ਇਸ ਵਾਰ। ਇਹ ਤਿਆਰੀ ਰੱਖਿਓ, ਕਿਉਂਕਿ ਗਿੱਲੇ ਝੋਨੇ ਦੀ ਤੁਹਾਡੀ ਕੋਈ ਖਰੀਦ ਨਹੀਂ ਹੋਣੀ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ ਗੱਲ ਆ ਜਾਂਦੀ ਆ ਵੀ ਇਸ ਵਾਰ ਜਿਹੜਾ ਆਪਾਂ ਪਹਿਲਾਂ ਜਾਂਦੇ ਹੁੰਦੇ ਸੀ ਵੀ ਜਿਵੇਂ ਪੱਚੀ ਮੋਇਸਚਰ ਆ ਗਿਆ ਵੀਰੇ ਦੇ ਦਿਓ ਪੰਜ ਕਿਲੋ ਛੇ ਕਿਲੋ ਕਾਟ ਭਰ ਦਿਓ, ਐਤਕੀ ਉਹਦਾ ਕੰਮ ਕਹਿੰਦੇ ਹੋਣਾ ਹੀ ਨਹੀਂ।
ਉਹ ਕੰਮ ਤੋਂ ਤਾਂ ਇਸ ਵਾਰ ਖਹਿੜਾ ਛਡਾ ਲੈਣਾ ਸੈਲਰ ਮਾਲਕਾਂ ਨੇ। ਪ੍ਰੋਪਰ ਮੋਇਸਚਰ ਦੇ ਉੱਪਰ ਜਿਹੜੀ ਚੀਜ਼ ਆ ਜਾਊਗੀ, ਜੇਕਰ ਕੋਈ ਕਾਟ ਫਾਟ ਨਹੀਂ, ਉਹਨੂੰ ਜਿਹੜਾ ਆਪਾਂ ਕਹਿ ਦਈਏ ਖਿੜੇ ਮੱਥੇ ਖਰੀਦਣਗੇ। ਚਾਹੇ ਤੁਹਾਡਾ ਪੀ ਆਰ ਇੱਕ ਸੌ ਇਕੱਤੀ ਹੈ, ਚਾਹੇ ਤੁਹਾਡਾ Supreme ਹੈ, ਚਾਹੇ ਤੁਹਾਡਾ ਪੀਲੀ ਪੂਸਾ, ਡੋਗਰ ਪੂਸਾ, ਪੂਸਾ ਚੁਤਾਲੀ, ਕੋਈ ਵੀ ਝੋਨਾ, ਜੇਕਰ ਤੁਹਾਡਾ ਝੋਨਾ ਪੂਰੀ ਤਰ੍ਹਾਂ ਸੁੱਕਾ, ਸਾਫ ਸੁਥਰਾ ਤੇ ਸਹੀ ਮੋਇਸਚਰ ਦੇ ਵਿੱਚ ਹੋਊ ਤਾਂ ਤੁਹਾਨੂੰ ਮੰਡੀ ਦੇ ਵਿੱਚ ਝੋਨਾ ਤੁਹਾਡਾ ਖਰੀਦਿਆ ਜਾਊ। ਅਦਰਵਾਈਜ਼ ਆ ਕਾਟਾਂ ਫਾਟਾਂ ਵਾਲੇ ਕੰਮ ਤੁਸੀਂ ਐਤਕੀ ਭੁੱਲ ਜਾਓ, ਕਿਉਂਕਿ ਪਿਛਲੇ ਸਾਲ ਜਦੋਂ ਝੋਨਾ ਆਪਣਾ ਮਰ ਗਿਆ ਸੀ ਪਾਣੀ ਆਉਣ ਨਾਲ, ਬਹੁਤ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋਇਆ ਸੀ ਇਹ, ਤਾਂ ਉਹ ਕਿਸਾਨ ਵੀਰਾਂ ਨੇ ਇੱਕ ਸੌ ਛੱਬੀ ਲਾਇਆ ਤੇ ਉਹ ਝੋਨਾ ਜਾ ਕੇ ਨਵੰਬਰ ਮਿੱਡ ਦੇ ਵਿੱਚ ਵੱਢਿਆ ਗਿਆ, ਜਿਹਦਾ ਦਸ ਨਵੰਬਰ ਨੂੰ, ਕਿਸੇ ਦਾ ਅੱਠ ਨਵੰਬਰ ਨੂੰ ਐ। ਉਹ ਝੋਨੇ ਦੀ ਵੀਰੇ ਜਿਹੜੀ ਖਰੀਦ ਹੋਈ ਆ, ਉਹਨੇ ਸੈਲਰ ਮਾਲਕਾਂ ਦੇ ਪੀ ਆਰ ਇੱਕ ਸੌ ਛੱਬੀ ਤੋਂ ਹੱਥ ਖੜੇ ਕਰਾਤੇ। ਨਾ ਤਾਂ ਉਹਦੇ ਚੋਂ ਮੋਇਸਚਰ ਗਿਆ, ਮੇਰੇ ਵਰਗਾ ਪੰਜ ਕਿਲੋ ਕਾਟ ਦੇ ਕੇ ਤਾਂ ਭਰਾਇਆ ਆ, ਪਰ ਜਿਹੜੀ ਵੀਰੇ ਗਿੱਲੇ ਦਾਣੇ ਦੀ ਕਾਟ ਹੁੰਦੀ ਆ ਨਾ, ਇੱਕ ਮੈਂ ਤੁਹਾਡੇ ਨਾਲ ਗੱਲ ਕਰਦਾ, ਉਹਦਾ ਸਿਰਫ ਫੜਾ ਬਣ ਜਾਂਦਾ, ਉਹਦਾ ਦਾਣਾ ਨਹੀਂ ਬਣਦਾ ਹੁੰਦਾ। ਤੇ ਝੋਨਾ ਇੰਨਾ ਕੁ ਜ਼ਿਆਦਾ ਸੁੱਕਦਾ ਹੁੰਦਾ ਹਮੇਸ਼ਾ, ਤੁਸੀਂ ਇਹ ਗੱਲ ਦੇਖਿਓ ਵੀ ਇੱਕ ਝੋਨਾ ਤੁਸੀਂ ਸਹੀ ਮੋਇਸਚਰ ਤੇ ਜੇ ਤੁਹਾਡਾ ਅਠਾਰਾਂ ਮੋਇਸਚਰ ਵੀ ਉਹਨੂੰ ਭਰ ਦੋਗੇ ਤਾਂ ਉਹ ਪ੍ਰੋਪਰ ਝਾੜ ਦੇ ਦੂ। ਜੇਕਰ ਤੁਸੀਂ ਉਹਨੂੰ ਇੱਕ ਦਿਨ ਵੀ ਫੋਲਤਾ ਜਾਂ ਉਹਨੂੰ ਸੁਕਾਤਾ ਤਾਂ ਤੁਹਾਡਾ ਵੀਰੇ ਝੋਨਾ ਉਹ ਬਹੁਤ ਜ਼ਿਆਦਾ ਜਿਹੜਾ ਝਾੜ ਆ ਉਹ ਘਟਾਉਣ ਦੇ ਵਿੱਚ ਹੱਥ ਦਿੰਦਾ, ਬਹੁਤ ਝਾੜ ਘਟਾ ਜਾਂਦਾ। ਇਹੀ ਗੱਲ ਆ ਕਿਸਾਨ ਵੀਰੋ ਕਾਟ ਵਾਲੇ ਝੋਨਿਆਂ ਦੀ, ਕਿਉਂਕਿ ਮੰਡੀਆਂ ਦੇ ਵਿੱਚੋਂ ਜਦੋਂ ਲਿਫਟਿੰਗ ਨਾ ਹੋਈ, ਉਹ ਝੋਨਾ ਪਿਆ ਰਿਹਾ, ਉਹਨੇ ਜਿੰਨੀ ਕਾਟ ਕੱਟੀ ਸੀ ਉਸ ਤੋਂ ਵੀ ਜ਼ਿਆਦਾ ਉਹ ਕਿਤੇ ਝੋਨਾ ਘਟਦਾ ਰਿਹਾ। ਕਿਉਂਕਿ ਦੇਖੋ ਆਪਣੇ ਵੀ ਹੁਣ ਜਿੱਦਾਂ ਕਦੀ ਆੜ੍ਹਤੀਆਂ ਨਾਲ ਵੀ ਸੰਬੰਧ ਹੁੰਦੇ ਨੇ ਜ਼ਿਮੀਂਦਾਰਾਂ ਦੇ, ਉਹ ਉਹਨਾਂ ਨੂੰ ਸਾਰੀਆਂ ਗੱਲਾਂ ਕਲੀਅਰ ਕਰਕੇ ਦੱਸ ਦਿੰਦੇ ਨੇ ਇਹ ਵੀ ਵੀਰੇ ਆਹ ਸਮੱਸਿਆ ਆਈ ਹੈ। ਤਾਂ ਮੈਂ ਕਿਸਾਨ ਵੀਰੋ ਤੁਹਾਨੂੰ ਇਹੀ ਅਰਜ਼ ਕਰਦਾ, ਚਾਹੇ ਤੁਸੀਂ ਬਾਸਮਤੀ ਵੱਢਣੀ ਆ, ਚਾਹੇ ਤੁਸੀਂ ਵੱਢਣੀ ਆ ਪੀ ਆਰ ਇੱਕ ਸੌ ਛੱਬੀ, ਚਾਹੇ ਕੋਈ ਵੀ ਝੋਨਾ ਵੱਢਣਾ, ਹਜੇ ਚਲੋ ਬਾਕੀ ਝੋਨੇ ਤਾਂ ਪੰਦਰਾਂ ਪੰਦਰਾਂ ਨਵੰਬਰ ਤੋਂ ਬਾਅਦ, ਪੰਦਰਾਂ ਅਕਤੂਬਰ ਤੋਂ ਬਾਅਦ ਚੱਲਣਗੇ, ਪਰ ਵੀਰੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਗਿੱਲੇ ਝੋਨੇ ਦੀ ਗਲਤੀ ਭੁੱਲ ਕੇ ਨਾ ਕਰਿਓ। ਗਿੱਲਾ ਝੋਨਾ ਮੰਡੀ ਦੇ ਵਿੱਚ ਬਿਲਕੁਲ ਨਾ ਲਿਜਾਇਓ, ਦੋ ਦਿਨ ਚਾਰ ਦਿਨ ਖੇਤ 'ਚ ਖੜਾ ਲਿਓ, ਮੰਡੀਆਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਜਾਣਾ ਨਹੀਂ। ਕਿਉਂਕਿ ਦੇਖੋ ਵੀਰੇ ਆਪਣਾ ਫਰਜ਼ ਆ ਜਿਹੜੀ ਆਪਣੇ ਕੋਲ ਕੋਈ ਰਿਪੋਰਟ ਆਉਂਦੀ ਆ ਤੁਹਾਡੇ ਕੋਲ ਭੇਜਣ ਦੀ, ਮਾਮਲਾ ਸਾਰਾ ਲਿਫਟਿੰਗ ਲਿਫਟਿੰਗ ਦੀ ਆ। ਜੇਕਰ ਸੈਂਟਰ ਸਰਕਾਰ ਚਾਹੇ ਉਹ ਲਿਫਟਿੰਗ ਕਰਵਾ ਲਵੇ, ਝੋਨਾ ਸੈਲਰਾਂ ਦੇ ਵਿੱਚੋਂ ਚੱਕਿਆ ਜਾਵੇ, ਤਾਂ ਉਹ ਖਿੜੇ ਮੱਥੇ ਝੋਨਾ ਤੁਹਾਡਾ ਜਦੀ ਪੜਕ ਦੇ ਨੇ ਲੈ ਲੈਣਾ ਉਹਨਾਂ ਨੇ, ਕਿਉਂਕਿ ਪਹਿਲਾਂ ਤੋਂ ਹੀ ਮੁੱਦਤਾਂ ਤੋਂ ਹੀ ਇਦਾਂ ਹੁੰਦਾ ਆ ਰਿਹਾ। ਇਹ ਤਾਂ ਗਿੱਲਾ ਸੁੱਕਾ ਚੱਲਦਾ ਹੀ ਆ ਹਰੇਕ ਸਾਲ, ਪਰ ਐਤਕੀ ਜਿਹੜੀ ਗੱਲ ਚੱਲ ਰਹੀ ਆ ਉਹ ਉਲਟ ਹੈ। ਐਤਕੀ ਜਿੱਥੇ ਤੱਕ ਮੇਰੀ ਗੱਲਬਾਤ ਹੋਈ ਆ, ਆੜ੍ਹਤੀਆਂ ਨੂੰ ਵੀ ਫਿਕਰ ਪਿਆ ਪਿਆ ਵੀ ਕਿਤੇ ਕਿਸਾਨਾਂ ਨਾਲ ਉਹਨਾਂ ਦੇ ਸੰਬੰਧ ਨਾ ਵਿਗੜ ਜਾਣ ਝੋਨੇ ਕਰਕੇ।
ਬਹੁਤ ਜ਼ਿਆਦਾ ਵੱਡੀ ਦੁਵਿਧਾ ਦੇ ਵਿੱਚ ਕੰਮ ਪਿਆ ਹੋਇਆ ਕਿਸਾਨ ਵੀਰੋ, ਸੀਰੀਅਸ ਲੈਣ ਵਾਲੀ ਗੱਲ ਆ, ਕੋਈ ਜਿੱਦਾਂ ਕਹੀਏ ਮਜ਼ਾਕੀਆ ਗੱਲ ਨਹੀਂ। ਬਹੁਤ ਵੱਡੀ ਇੱਕ ਪਰੇਸ਼ਾਨੀ ਦਾ ਜਿਹੜਾ ਕਿਸਾਨਾਂ ਨੂੰ ਜਾਂ ਆੜ੍ਹਤੀਆਂ ਨੂੰ ਸਾਹਮਣਾ ਕਰਨਾ ਪੈ ਸਕਦਾ ਇਸ ਵਾਰ, ਕਿਉਂਕਿ ਮੁੱਖ ਫਸਲ ਕਿਸਾਨਾਂ ਦੀ ਮਨਪਸੰਦੀ ਫਸਲ ਝੋਨਾ ਗਾ, ਜਿਹੜਾ ਚਾਰ ਪੈਸੇ ਠੇਕੇ ਵਾਲਿਆਂ ਦੇ ਵੀ ਬਚਾ ਜਾਂਦਾ, ਚਾਰ ਪੈਸੇ ਆ ਹੋਰ ਕਿਸਾਨਾਂ ਨੂੰ ਵੀ ਦਿੰਦਾ, ਵਧੀਆ ਪੈਸਾ ਬਣਦਾ। ਪਰ ਜਿਹੜੀ ਹੁਣ ਕੰਡੀਸ਼ਨ ਚੱਲ ਰਹੀ ਹੈਗੀ, ਕਿਉਂਕਿ ਸੀਜ਼ਨ ਦੀ ਜਿਹੜੀ ਆਪਣੀ ਬੋਲੀ ਹੈਗੀ ਇੱਕ ਤਰੀਕ ਤੋਂ ਸ਼ੁਰੂ ਹੋ ਜਾਣੀ ਆ, ਜੋ ਬਿਆਨ ਨੇ ਸਰਕਾਰ ਦੇ, ਪਰ ਹਜੇ ਤੱਕ ਕੋਈ ਰੇਟ ਕਾ ਤਾਂ ਖਤਮ ਹੀ ਨਹੀਂ ਹੋਇਆ, ਨਾ ਪੀ ਆਰ ਇੱਕ ਸੌ ਛੱਬੀ ਦਾ, ਨਾ ਹੋਰ ਝੋਨਾ ਦੇ, ਨਾ ਮੋਇਸਚਰ ਦਾ, ਨਾ ਚੌਲਾਂ ਦਾ ਕੋਈ ਗੱਲਬਾਤ ਹੋਈ ਹੀ ਨਹੀਂ। ਤਾਂ ਮੈਂ ਤੁਹਾਡੇ ਅੱਗੇ ਇਹੀ ਅਰਜ਼ ਕਰਦਾ ਕਿਸਾਨ ਵੀਰੋ, ਜੇ ਤੁਸੀਂ ਝੋਨਾ ਵੱਢਣਾ ਪ੍ਰੋਪਰ ਸੁਕਾ ਕੇ ਸਹੀ ਮੋਇਸਚਰ ਦੇ ਝੋਨਾ ਲਿਜਾਓ ਤੇ ਵਧੀਆ ਮੁੱਲ ਆ ਜਿਹੜਾ ਤੁਹਾਨੂੰ ਮਿਲ ਜੂਗਾ। ਨਹੀਂ ਤੁਹਾਡੇ ਝੋਨੇ ਦੀਆਂ ਕਾਟਾਂ ਕੂਟਾਂ ਦਾ ਕੁਛ ਨਹੀਂ ਐਤਕੀ ਬਣਨਾ ਤੇ ਨਾ ਤੁਹਾਨੂੰ ਸਹੀ ਰੇਟ ਮਿਲੇ। ਪ੍ਰਾਈਵੇਟ ਅਦਾਰੇ ਖਰੀਦਣਗੇ, ਉਹਨਾਂ ਦਾ ਨਹੀਂ ਪਤਾ ਤੁਹਾਡਾ ਜੇ ਪੀ ਆਰ ਇੱਕ ਸੌ ਛੱਬੀ ਆ ਤੇਈ ਸੌ ਵੀਹ ਰੁਪਈਏ ਰੇਟ ਆ ਐਤਕੀ, ਉਹਨਾਂ ਦਾ ਨਹੀਂ ਪਤਾ ਤੁਹਾਡਾ ਇੱਕੀ ਸੌ ਨੂੰ ਇਹ ਲੈਣ। ਬਾਅਦ ਚੋਂ ਪਛਤਾਉਣ ਨਾਲੋਂ ਪਹਿਲਾਂ ਵਧੀਆ ਪਹਿਲਾਂ ਖੇਤ ਦੇ ਵਿੱਚ ਝੋਨੇ ਨੂੰ ਦੋ ਦਿਨ ਹਵਾ ਲਵਾ ਲਓ, ਕਿਉਂਕਿ ਕਣਕ ਦੀਆਂ ਕਿਸਮਾਂ ਇਹੋ ਜਿਹੀਆਂ ਆ ਗਈਆਂ ਮਿਡ ਜਿੱਦਾਂ ਕਹਿੰਦੇ ਨਵੰਬਰ ਤੱਕ ਜਿਵੇਂ ਮਰਜ਼ੀ ਬੀਜੀ ਜਾਈਏ ਆਪਾਂ। ਕਾਹਲ ਨਾ ਕਰਿਓ ਵੱਢਣ ਲੱਗੇ ਵੀਰ ਬਣ ਕੇ, ਕਿਉਂਕਿ ਐਤਕੀ ਸਾਰਾ ਕੰਮ ਹੀ ਉਲਟ ਚੱਲ ਰਿਹਾ, ਜੋ ਉਮੀਦ ਸੀ ਉਸ ਤੋਂ ਉਲਟ ਚੱਲ ਰਿਹਾ। ਕਿਉਂਕਿ ਮੈਂ ਆੜ੍ਹਤੀਆਂ ਨਾਲ ਵੀ ਗੱਲ ਕਰੀ ਆ ਦੋ ਚਾਰ ਨਾਲ, ਉਹ ਇਹੀ ਗੱਲ ਕਹਿੰਦੇ ਨੇ ਵੀ ਵੀਰੇ ਆਪਦਾ ਝੋਨਾ ਸੁਕਾ ਕੇ ਲਿਆਇਓ ਵੀ ਫੇਰ ਅਸੀਂ ਰਿਸਕ ਲੈ ਸਕਦੇ, ਵੀ ਅਦਰਵਾਈਜ਼ ਸਾਡਾ ਕੋਈ ਰਿਸਕ ਨਹੀਂ ਹੋਊਗਾ ਇਹਦੇ 'ਚ। ਤਾਂ ਤੁਸੀਂ ਇਹ ਗੱਲ ਤੋਂ ਸਮਝ ਸਕਦੇ ਹੋਗੇ ਵੀ ਕਿੰਨਾ ਕੁ ਡਰ ਇਹ ਚੀਜ਼ ਦਾ ਬੈਠਿਆ ਹੋਇਆ ਆੜ੍ਹਤੀਆਂ ਦੇ ਮਨਾਂ 'ਚ ਵੀ ਤੇ ਕਿਸਾਨਾਂ ਦੇ ਮਨਾਂ 'ਚ ਵੀ। ਤਾਂ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਜਿਹੜੀ ਆਪਾਂ ਗੱਲਬਾਤਾਂ ਕਰੀਆਂ ਨੇ ਤੁਹਾਡੇ ਨਾਲ ਵਧੀਆ ਲੱਗੀਆਂ ਹੋਣਗੀਆਂ, ਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।